ਰੱਖੀ ਗਈ ਕਿ ਤੇ ਪੇਚ ਫਸਿਆ ਹੈ। ਦਰਅਸਲ ਅਮਿਤ ਸ਼ਾਹ, ਰਾਜਨਾਥ ਸਿੰਘ ਅਤੇ ਪਿਊਸ਼ ਗੋਇਲ ਉਹਨਾਂ ਦੇ ਵੱਲੋਂ ਵਿਰੋਧੀ ਪਾਰਟੀ ਦੇ ਲੀਡਰਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਮੋਬਾਈਲ ਫੋਨ ਦੇ ਜ਼ਰੀਏ ਸੰਪਰਕ ਬਣਾਇਆ ਗਿਆ ਸੀ ਤੇ ਸਮਰਥਨ ਦੀ ਮੰਗ ਕੀਤੀ ਗਈ ਸੀ, ਪਰ ਉਹਨਾਂ ਨੇ ਸਮਰਥਨ ਦੇਣ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਉਹਨਾਂ ਦੇ ਵੱਲੋਂ ਅਤੇ ਰਾਹੁਲ ਗਾਂਧੀ ਉਹਨਾਂ ਦੇ ਵੱਲੋਂ ਇੱਕ ਸ਼ਰਤ ਰੱਖੀ ਗਈ ਕਿ ਜੇਕਰ ਤੁਸੀਂ ਡਿਪਟੀ ਸਪੀਕਰ ਦਾ ਅਹੁਦਾ ਵਿਰੋਧੀਆਂ ਨੂੰ ਦੇ ਦਿੰਦੇ ਹੋ ਤਾਂ ਅਸੀਂ ਲੋਕ ਸਭਾ ਦੇ ਵਿੱਚ ਤੁਹਾਡੇ ਸਪੀਕਰ ਦਾ ਸਮਰਥਨ ਕਰਾਂਗੇ। ਪਰ ਰਾਹੁਲ ਗਾਂਧੀ ਹੁਣਾਂ ਦੇ ਮੁਤਾਬਿਕ ਦੁਬਾਰਾ ਤੋਂ ਰਾਜਨਾਥ ਸਿੰਘ, ਅਮਿਤ ਸ਼ਾਹ ਅਤੇ ਪਿਊਸ਼ ਗੋਇਲ ਦਾ ਕੋਈ ਵੀ ਫੋਨ ਨਹੀਂ ਆਇਆ ਤੇ ਜਦੋਂ ਮੀਡੀਆ ਨੇ ਇਸ ਬਾਬਤ ਰਾਜਨਾਥ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਤਾਂ ਰਾਜਨਾਥ ਸਿੰਘ ਹੁਣਾਂ ਨੇ ਦੱਸਿਆ ਕਿ ਉਹਨਾਂ ਨੇ ਮੱਲਿਕਾਰਜੁਨ ਖੜਗੇ ਹੁਣਾਂ ਦੇ ਨਾਲ ਮੋਬਾਈਲ ਫੋਨ ਤੇ 3 ਵਾਰ ਗੱਲਬਾਤ ਕੀਤੀ ਹੈ। ਤੇ ਰਾਹੁਲ ਗਾਂਧੀ ਹੁਣਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਡਿਪਟੀ ਸਪੀਕਰ ਦੇ ਅਹੁਦੇ ਦੀ ਮੰਗ ਕੀਤੀ ਤਾਂ ਫਿਰ ਉਸ ਤੋਂ ਬਾਅਦ ਦੁਬਾਰਾ ਸਾਨੂੰ ਕੋਈ ਵੀ ਕਾਲ ਨਹੀਂ ਆਈ ਅਤੇ ਨਾ ਹੀ ਸਾਡੇ ਨਾਲ ਸੰਪਰਕ ਬਣਾਇਆ ਗਿਆ। ਤਾਂ ਦੱਸ ਦਈਏ ਕਿ ਸੱਤਾ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਹੈ, ਉਹ ਇਸ ਵਕਤ ਲੋਕ ਸਭਾ ਸਪੀਕਰ ਦੇ ਅਹੁਦੇ ਦੇ ਉੱਤੇ ਕੋਈ ਵੀ ਸੈਟਲਮੈਂਟ ਜਾਂ ਕੋਈ ਵੀ ਸ਼ਰਤ ਮੰਨਣ ਦੇ ਲਈ ਤਿਆਰ ਨਹੀਂ ਹੈ, ਜਿਸ ਦਾ ਹੁਣ ਨਤੀਜਾ ਇਹ ਹੈ ਕਿ 26 ਜੂਨ ਨੂੰ, ਯਾਨੀ ਕਿ ਭਲਕੇ 11 ਵਜੇ ਲੋਕ ਸਭਾ ਸਪੀਕਰ ਦੇ ਅਹੁਦੇ ਤੇ VOTING ਹੋਏਗੀ। ਤਾਂ NDA ਦੇ ਵੱਲੋਂ ਓਮ ਬਿਰਲਾ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ ਤੇ ਦੱਸ ਦਈਏ ਕਿ ਉਹਨਾਂ ਦੇ ਸਾਹਮਣੇ ਕੇ ਸੁਰੇਸ਼ ਕਾਂਗਰਸ ਦੇ ਉਮੀਦਵਾਰ ਨੇ। ਤਾਂ ਓਮ ਬਿਰਲਾ ਦੇ ਖਿਲਾਫ ਕਾਂਗਰਸ ਨੇ ਕੇ ਸੁਰੇਸ਼ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਰਾਹੁਲ ਗਾਂਧੀ ਹੁਣਾਂ ਨੇ ਵੀ ਕਿਹਾ ਕਿ ਜੇਕਰ NDA ਡਿਪਟੀ ਸਪੀਕਰ ਦਾ ਅਹੁਦਾ ਸਾਨੂੰ ਦੇ ਦਿੰਦੀ ਤਾਂ ਅਸੀਂ ਸਮਰਥਨ ਕਰ ਦੇਣਾ ਸੀ, ਕਿਉਂਕਿ ਜਦੋਂ ਤੋਂ ਸਰਕਾਰ ਦੇ ਵੱਲੋਂ ਸਹੁੰ ਚੁੱਕੀ ਗਈ ਹੈ ਉਦੋਂ ਤੋਂ ਹੀ ਇਹ ਚਰਚਾ ਦਾ ਵਿਸ਼ਾ ਸੀ ਕਿ ਲੋਕ ਸਭਾ ਦਾ ਸਪੀਕਰ ਕੌਣ ਹੋਏਗਾ, ਕਿਉਂਕਿ ਟੀਡੀਪੀ ਦੇ ਵੱਲੋਂ ਤੇ ਜੇਡੀਯੂ ਦੇ ਵੱਲੋਂ, ਦੋਨਾਂ ਦੇ ਵੱਲੋਂ ਲੋਕ ਸਭਾ ਸਪੀਕਰ ਦੇ ਅਹੁਦੇ ਦੀ ਮੰਗ ਕੀਤੀ ਜਾ ਰਹੀ ਸੀ ਔਰ ਡਿਪਟੀ ਸਪੀਕਰ ਦੇ ਅਹੁਦੇ ਦੀ ਵੀ ਮੰਗ ਚੱਲ ਰਹੀ ਸੀ। ਤਾਂ ਇਸ ਵਿਚਾਲੇ NDA ਦੇ ਲਈ ਇਹ ਮੁਸ਼ਕਿਲਾਂ ਦੀ ਘੜੀ ਹੈ। ਲੋਕ ਸਭਾ ਸਪੀਕਰ ਦੇ ਅਹੁਦੇ ਦੇ ਉੱਤੇ ਜੇਕਰ ਓਮ ਬਿਰਲਾ ਬਹੁਮਤ ਦੇ ਨਾਲ ਜਿੱਤ ਜਾਂਦੇ ਨੇ ਤਾਂ ਉਹ ਅਜਿਹੇ ਪਹਿਲੇ ਸਾਂਸਦ ਹੋਣਗੇ ਜਿਹੜੇ ਦੂਜੀ ਵਾਰ ਸਪੀਕਰ ਬਣਨਗੇ। ਤਾਂ ਦੱਸ ਦਈਏ ਕਿ 2019 ਤੋਂ 2024 ਤੱਕ ਉਹ ਲੋਕ ਸਭਾ ਦੇ ਸਪੀਕਰ ਰਹੇ ਤੇ ਹੁਣ ਮੁੜ ਤੋਂ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਾਂ ਅੱਜ ਸਦਨ ਦੀ ਕਾਰਵਾਈ ਦਾ ਦੂਜਾ ਦਿਨ ਸੀ, ਜਿੱਥੇ ਪੰਜਾਬ ਤੋਂ ਜਿੱਤੇ ਹੋਏ 12 ਐਮਪੀਜ਼ ਦੇ ਵੱਲੋਂ ਸਹੁੰ ਚੁੱਕੀ ਗਈ ਔਰ ਇਸ ਵਿਚਾਲੇ ਦੱਸ ਦਈਏ ਕਿ ਲੋਕ ਸਭਾ ਦੇ ਸਪੀਕਰ ਦੇ ਅਹੁਦੇ ਦੇ ਲਈ 26 ਜੂਨ ਯਾਨੀ ਭਲਕੇ 11 ਵਜੇ VOTING ਹੋਏਗੀ। ਤਾਂ ਇਸ ਦੌਰਾਨ ਜਦੋਂ ਓਮ ਬਿਰਲਾ ਨਾਮਜ਼ਦਗੀ ਭਰਨ ਲਈ ਜਾਂਦੇ ਨੇ ਤਾਂ ਜੇਪੀ ਨੱਡਾ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ NDA ਦੇ ਹੋਰ ਨੇਤਾ ਉੱਥੇ ਮੌਜੂਦ ਸੀ ਤੇ ਕਾਂਗਰਸ ਦੇ ਐਮਪੀ ਕੇ ਸੁਰੇਸ਼ ਨੇ ਲੋਕ ਸਭਾ ਸਪੀਕਰ ਦੇ ਅਹੁਦੇ ਦੇ ਲਈ ਨਾਮਜ਼ਦਗੀ ਭਰੀ ਹੈ। ਤਾਂ ਨਾਮਜ਼ਦਗੀ ਭਰਨ ਤੋਂ ਪਹਿਲਾਂ ਰਾਹੁਲ ਗਾਂਧੀ ਦਾ ਵੱਡਾ ਬਿਆਨ ਆਇਆ ਸੀ। ਉਹਨਾਂ ਦਾ ਕਹਿਣਾ ਕਿ ਰਾਜਨਾਥ ਸਿੰਘ ਉਹਨਾਂ ਨੇ ਮੱਲਿਕਾਰਜੁਨ ਖੜਗੇ ਦੇ ਨਾਲ ਮੋਬਾਈਲ ਫੋਨ ਤੇ ਗੱਲਬਾਤ ਕੀਤੀ। ਵਿਰੋਧੀਆਂ ਨੇ ਇਹ ਸ਼ਰਤ ਰੱਖੀ ਕਿ ਉਹਨਾਂ ਨੂੰ ਡਿਪਟੀ ਸਪੀਕਰ ਦਾ ਅਹੁਦਾ ਚਾਹੀਦਾ ਹੈ, ਜਿਸ ਤੋਂ ਬਾਅਦ ਮੁੜ ਰਾਜਨਾਥ ਸਿੰਘ ਨੇ ਦੁਬਾਰਾ ਫੋਨ ਨਹੀਂ ਕੀਤਾ। ਰਾਜਨਾਥ ਸਿੰਘ ਜਦੋਂ ਬਾਹਰ ਆਉਂਦੇ ਨੇ ਤੇ ਮੀਡੀਆ ਦੇ ਨਾਲ ਗੱਲਬਾਤ ਦੇ ਵਿੱਚ ਦੱਸਦੇ ਨੇ ਕਿ ਉਹਨਾਂ ਨੇ ਮੱਲਿਕਾਰਜੁਨ ਖੜਗੇ ਦੇ ਨਾਲ 3 ਵਾਰ ਮੋਬਾਈਲ ਫੋਨ ਤੇ ਗੱਲਬਾਤ ਕੀਤੀ, ਪਰ ਇਹ ਗੱਲਬਾਤ ਬੇਸਿੱਟਾ ਰਹੀ, ਜਿਸ ਦਾ ਨਤੀਜਾ ਹੁਣ ਇਹ ਹੈ ਕਿ ਭਲਕੇ VOTING ਹੋਏਗੀ ਲੋਕ ਸਭਾ ਸਪੀਕਰ ਦੇ ਅਹੁਦੇ ਦੇ ਲਈ। ਇਹੀ ਨਹੀਂ, ਕਾਂਗਰਸ ਦੇ ਹੋਰ ਵੀ ਬਹੁਤ ਸਾਰੇ ਸੀਨੀਅਰ ਲੀਡਰਾਂ ਦੇ ਨਾਲ ਗੱਲਬਾਤ ਕੀਤੀ ਗਈ। ਅਮਿਤ ਸ਼ਾਹ, ਜੇਪੀ ਨੱਡਾ, ਪਿਊਸ਼ ਗੋਇਲ, ਲਲਨ ਸਿੰਘ, ਇਹਨਾਂ ਨੇ ਵੀ ਗੱਲਬਾਤ ਕੀਤੀ, ਪਰ ਕੋਈ ਵੀ ਸਿੱਟਾ ਨਹੀਂ ਨਿਕਲਿਆ, ਜਿਸ ਤੋਂ ਬਾਅਦ ਹੁਣ ਇਹ ਚਰਚਾ ਹੈ ਕਿ ਲੋਕ ਸਭਾ ਸਪੀਕਰ ਦੇ ਅਹੁਦੇ ਦੇ ਲਈ VOTING ਹੋਏਗੀ। ਤਾਂ ਜੇਕਰ ਓਮ ਬਿਰਲਾ ਜਿੱਤਦੇ ਨੇ ਤਾਂ ਫਿਰ ਉਹ ਦੁਬਾਰਾ ਸਪੀਕਰ ਬਣਨ ਵਾਲੇ ਭਾਜਪਾ ਦੇ ਪਹਿਲੇ ਐਮਪੀ ਹੋਣਗੇ। ਔਰ ਉਸ ਤੋਂ ਇਲਾਵਾ ਇਹ ਵੀ ਦੱਸ ਦਈਏ ਕਿ ਇਸ ਵਕਤ NDA ਦੇ ਲਈ ਇਹ ਪਹਿਲਾ ਇਮਤਿਹਾਨ ਹੈ ਕਿ NDA ਆਪਣਾ ਲੋਕ ਸਭਾ ਸਪੀਕਰ ਬਣਾ ਪਾਉਂਦੀ ਹੈ ਜਾਂ ਫਿਰ ਵਿਰੋਧੀ ਜਿਹੜੇ ਨੇ ਉਹਨਾਂ ਦੇ ਕੋਲ ਜ਼ਿਆਦਾ VOTING ਆ ਜਾਂਦੀ ਹੈ। ਤਾਂ ਇਹ NDA ਦੇ ਇਮਤਿਹਾਨ ਦੀ ਪਹਿਲੀ ਘੜੀ ਹੈ। ਦੱਸ ਦਈਏ ਕਿ ਜਿੱਥੇ ਇੱਕ ਪਾਸੇ ਐਮਪੀਜ਼ ਦੇ ਵੱਲੋਂ ਸਹੁੰ ਚੁੱਕੀ ਗਈ ਹੈ, ਉੱਥੇ ਦੂਜੇ ਪਾਸੇ NDA ਦੇ ਲਈ ਇਹ ਪਹਿਲੇ ਇਮਤਿਹਾਨ ਦੀ ਪਹਿਲੀ ਘੜੀ ਕਿ ਉਹਨਾਂ ਨੇ ਲੋਕ ਸਭਾ ਸਪੀਕਰ ਦੇ ਅਹੁਦੇ ਤੇ ਆਪਣੇ ਕਿਸੇ ਲੀਡਰ ਨੂੰ ਬਿਠਾਉਣਾ ਹੈ। ਤਾਂ ਦੱਸ ਦਈਏ ਕਿ ਜਿੱਥੇ ਟੀਡੀਪੀ, ਜੇਡੀਯੂ ਦੇ ਵੱਲੋਂ ਲੋਕ ਸਭਾ ਸਪੀਕਰ ਦਾ ਅਹੁਦਾ, ਡਿਪਟੀ ਸਪੀਕਰ ਦਾ ਅਹੁਦਾ ਮੰਗਿਆ ਜਾ ਰਿਹਾ ਸੀ, ਜੇਕਰ ਟੀਡੀਪੀ ਜਾਂ ਜੇਡੀਯੂ ਦੇ ਵੱਲੋਂ ਇਹ ਅਹੁਦਾ ਨਾ ਮੰਗਿਆ ਗਿਆ ਹੁੰਦਾ ਤਾਂ ਸ਼ਾਇਦ NDA ਡਿਪਟੀ ਸਪੀਕਰ ਦਾ ਅਹੁਦਾ ਵਿਰੋਧੀਆਂ ਨੂੰ ਦੇ ਦਿੰਦੀ ਤੇ ਫਿਰ ਬਿਨਾਂ VOTING ਤੋਂ ਓਮ ਬਿਰਲਾ ਨੂੰ ਲੋਕ ਸਭਾ ਸਪੀਕਰ ਬਣਾਇਆ ਜਾਣਾ ਸੀ, ਪਰ ਹੁਣ ਅਜਿਹਾ ਨਹੀਂ ਹੈ। NDA ਦੇ ਅੱਗੇ ਮੁਸ਼ਕਿਲਾਂ ਦੀ ਘੜੀ ਹੈ ਔਰ ਵਿਰੋਧੀ ਜਿਹੜੇ ਨੇ ਇਸ ਵਕਤ ਕਾਫੀ ਜ਼ਿਆਦਾ ਐਕਟਿਵ ਨਜ਼ਰ ਆ ਰਹੇ ਨੇ। ਵਿਰੋਧੀਆਂ ਦਾ ਦੋ ਟੁੱਕ ਹੈ ਕਿ ਡਿਪਟੀ ਸਪੀਕਰ ਦਾ ਅਹੁਦਾ ਦਿਓ ਤੇ ਅਸੀਂ ਤੁਹਾਨੂੰ ਸਪੀਕਰ ਦੇ ਅਹੁਦੇ ਦੇ ਵਿੱਚ ਸਮਰਥਨ ਕਰਾਂਗੇ। ਤਾਂ ਦੱਸ ਦਈਏ ਕਿ ਭਲਕੇ ਹੁਣ VOTING ਹੋਏਗੀ, ਜਿਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ NDA ਆਪਣਾ ਇਮਤਿਹਾਨ ਪਾਸ ਕਰ ਪਾਈ ਹੈ ਜਾਂ ਫਿਰ ਵਿਰੋਧੀਆਂ ਦੇ ਹੱਥ ਲੋਕ ਸਭਾ ਸਪੀਕਰ ਦਾ ਅਹੁਦਾ ਚਲਿਆ ਗਿਆ। ਤੇ ਪੇਚ ਫਸਿਆ ਹੈ। ਦਰਅਸਲ ਅਮਿਤ ਸ਼ਾਹ, ਰਾਜਨਾਥ ਸਿੰਘ ਅਤੇ ਪਿਊਸ਼ ਗੋਇਲ ਉਹਨਾਂ ਦੇ ਵੱਲੋਂ ਵਿਰੋਧੀ ਪਾਰਟੀ ਦੇ ਲੀਡਰਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਮੋਬਾਈਲ ਫੋਨ ਦੇ ਜ਼ਰੀਏ ਸੰਪਰਕ ਬਣਾਇਆ ਗਿਆ ਸੀ ਤੇ ਸਮਰਥਨ ਦੀ ਮੰਗ ਕੀਤੀ ਗਈ ਸੀ, ਪਰ ਉਹਨਾਂ ਨੇ ਸਮਰਥਨ ਦੇਣ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਉਹਨਾਂ ਦੇ ਵੱਲੋਂ ਅਤੇ ਰਾਹੁਲ ਗਾਂਧੀ ਉਹਨਾਂ ਦੇ ਵੱਲੋਂ ਇੱਕ ਸ਼ਰਤ ਰੱਖੀ ਗਈ ਕਿ ਜੇਕਰ ਤੁਸੀਂ ਡਿਪਟੀ ਸਪੀਕਰ ਦਾ ਅਹੁਦਾ ਵਿਰੋਧੀਆਂ ਨੂੰ ਦੇ ਦਿੰਦੇ ਹੋ ਤਾਂ ਅਸੀਂ ਲੋਕ ਸਭਾ ਦੇ ਵਿੱਚ ਤੁਹਾਡੇ ਸਪੀਕਰ ਦਾ ਸਮਰਥਨ ਕਰਾਂਗੇ, ਪਰ ਰਾਹੁਲ ਗਾਂਧੀ ਉਹਨਾਂ ਦੇ ਮੁਤਾਬਿਕ ਦੁਬਾਰਾ ਤੋਂ ਰਾਜਨਾਥ ਸਿੰਘ, ਅਮਿਤ ਸ਼ਾਹ ਅਤੇ ਪਿਊਸ਼ ਗੋਇਲ ਦਾ ਕੋਈ ਵੀ ਫੋਨ ਨਹੀਂ ਆਇਆ। ਤੇ ਜਦੋਂ ਮੀਡੀਆ ਨੇ ਇਸ ਬਾਬਤ ਰਾਜਨਾਥ ਸਿੰਘ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਰਾਜਨਾਥ ਸਿੰਘ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਮੱਲਿਕਾਰਜੁਨ ਖੜਗੇ ਉਹਨਾਂ ਦੇ ਨਾਲ ਮੋਬਾਈਲ ਫੋਨ ਤੇ 3 ਵਾਰ ਗੱਲਬਾਤ ਕੀਤੀ ਹੈ। ਤੇ ਰਾਹੁਲ ਗਾਂਧੀ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਡਿਪਟੀ ਸਪੀਕਰ ਦੇ ਅਹੁਦੇ ਦੀ ਮੰਗ ਕੀਤੀ ਤਾਂ ਫਿਰ ਉਸ ਤੋਂ ਬਾਅਦ ਦੁਬਾਰਾ ਸਾਨੂੰ ਕੋਈ ਵੀ ਕਾਲ ਨਹੀਂ ਆਈ ਅਤੇ ਨਾ ਹੀ ਸਾਡੇ ਨਾਲ ਸੰਪਰਕ ਬਣਾਇਆ ਗਿਆ। ਤਾਂ ਦੱਸ ਦਈਏ ਕਿ ਸੱਤਾ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਹੈ ਉਹ ਇਸ ਵਕਤ ਲੋਕ ਸਭਾ ਸਪੀਕਰ ਦੇ ਅਹੁਦੇ ਦੇ ਉੱਤੇ ਕੋਈ ਵੀ ਸੈਟਲਮੈਂਟ ਜਾਂ ਕੋਈ ਵੀ ਸ਼ਰਤ ਮੰਨਣ ਦੇ ਲਈ ਤਿਆਰ ਨਹੀਂ ਹੈ, ਜਿਸ ਦਾ ਹੁਣ ਨਤੀਜਾ ਇਹ ਹੈ ਕਿ 26 ਜੂਨ ਨੂੰ ਯਾਨੀ ਕਿ ਭਲਕੇ 11 ਵਜੇ ਲੋਕ ਸਭਾ ਸਪੀਕਰ ਦੇ ਅਹੁਦੇ ਤੇ VOTING ਹੋਏਗੀ। ਤਾਂ NDA ਦੇ ਵੱਲੋਂ ਓਮ ਬਿਰਲਾ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ ਤੇ ਦੱਸ ਦਈਏ ਕਿ ਉਹਨਾਂ ਦੇ ਸਾਹਮਣੇ ਕੇ ਸੁਰੇਸ਼ ਕਾਂਗਰਸ ਦੇ ਉਮੀਦਵਾਰ ਨੇ। ਤਾਂ ਓਮ ਬਿਰਲਾ ਦੇ ਖਿਲਾਫ ਕਾਂਗਰਸ ਨੇ ਕੇ ਸੁਰੇਸ਼ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਰਾਹੁਲ ਗਾਂਧੀ ਉਹਨਾਂ ਨੇ ਵੀ ਕਿਹਾ ਕਿ ਜੇਕਰ NDA deputy speaker ਦਾ ਅਹੁਦਾ ਸਾਨੂੰ ਦੇ ਦਿੰਦੀ ਤਾਂ ਅਸੀਂ ਸਮਰਥਨ ਕਰ ਦੇਣਾ ਸੀ, ਕਿਉਂਕਿ ਜਦੋਂ ਤੋਂ ਸਰਕਾਰ ਦੇ ਵੱਲੋਂ ਸਹੁੰ ਚੁੱਕੀ ਗਈ ਹੈ, ਉਦੋਂ ਤੋਂ ਹੀ ਇਹ ਚਰਚਾ ਦਾ ਵਿਸ਼ਾ ਸੀ ਕਿ ਲੋਕ ਸਭਾ ਦਾ ਸਪੀਕਰ ਕੌਣ ਹੋਏਗਾ, ਕਿਉਂਕਿ ਟੀਡੀਪੀ ਦੇ ਵੱਲੋਂ ਤੇ ਜੇਡੀਯੂ ਦੇ ਵੱਲੋਂ, ਦੋਨਾਂ ਦੇ ਵੱਲੋਂ ਲੋਕ ਸਭਾ ਸਪੀਕਰ ਦੇ ਅਹੁਦੇ ਦੀ ਮੰਗ ਕੀਤੀ ਜਾ ਰਹੀ ਸੀ ਔਰ ਡਿਪਟੀ ਸਪੀਕਰ ਦੇ ਅਹੁਦੇ ਦੀ ਵੀ ਮੰਗ ਚੱਲ ਰਹੀ ਸੀ। ਤਾਂ ਇਸ ਵਿਚਾਲੇ NDA ਦੇ ਲਈ ਇਹ ਮੁਸ਼ਕਿਲਾਂ ਦੀ ਘੜੀ ਹੈ। ਲੋਕ ਸਭਾ ਸਪੀਕਰ ਦੇ ਅਹੁਦੇ ਦੇ ਉੱਤੇ ਜੇਕਰ ਓਮ ਬਿਰਲਾ ਬਹੁਮਤ ਦੇ ਨਾਲ ਜਿੱਤ ਜਾਂਦੇ ਨੇ, ਤਾਂ ਉਹ ਅਜਿਹੇ ਪਹਿਲੇ ਸਾਂਸਦ ਹੋਣਗੇ ਜਿਹੜੇ ਦੂਜੀ ਵਾਰ ਸਪੀਕਰ ਬਣਨਗੇ। ਤਾਂ ਦੱਸ ਦਈਏ ਕਿ 2019 ਤੋਂ 2024 ਤੱਕ ਉਹ ਲੋਕ ਸਭਾ ਦੇ ਸਪੀਕਰ ਰਹੇ ਤੇ ਹੁਣ ਮੁੜ ਤੋਂ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਾਂ ਅੱਜ ਸਦਨ ਦੀ ਕਾਰਵਾਈ ਦਾ ਦੂਜਾ ਦਿਨ ਸੀ, ਜਿੱਥੇ ਪੰਜਾਬ ਤੋਂ ਜਿੱਤੇ ਹੋਏ 12 ਐਮਪੀਜ਼ ਦੇ ਵੱਲੋਂ ਸਹੁੰ ਚੁੱਕੀ ਗਈ ਔਰ ਇਸ ਵਿਚਾਲੇ ਦੱਸ ਦਈਏ ਕਿ ਲੋਕ ਸਭਾ ਦੇ ਸਪੀਕਰ ਦੇ ਅਹੁਦੇ ਦੇ ਲਈ 26 ਜੂਨ ਯਾਨੀ ਭਲਕੇ 11 ਵਜੇ VOTING ਹੋਏਗੀ। ਤਾਂ ਇਸ ਦੌਰਾਨ ਜਦੋਂ ਓਮ ਬਿਰਲਾ ਨਾਮਜ਼ਦਗੀ ਭਰਨ ਲਈ ਜਾਂਦੇ ਨੇ, ਤਾਂ ਜੇਪੀ ਨੱਡਾ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ NDA ਦੇ ਹੋਰ ਨੇਤਾ ਉੱਥੇ ਮੌਜੂਦ ਸੀ ਤੇ ਕਾਂਗਰਸ ਦੇ ਐਮਪੀ ਕੇ ਸੁਰੇਸ਼ ਨੇ ਲੋਕ ਸਭਾ ਸਪੀਕਰ ਦੇ ਅਹੁਦੇ ਦੇ ਲਈ ਨਾਮਜ਼ਦਗੀ ਭਰੀ ਹੈ। ਤਾਂ ਨਾਮਜ਼ਦਗੀ ਭਰਨ ਤੋਂ ਪਹਿਲਾਂ ਰਾਹੁਲ ਗਾਂਧੀ ਦਾ ਵੱਡਾ ਬਿਆਨ ਆਇਆ ਸੀ। ਉਹਨਾਂ ਦਾ ਕਹਿਣਾ ਕਿ ਰਾਜਨਾਥ ਸਿੰਘ ਉਹਨਾਂ ਨੇ ਮੱਲਿਕਾਰਜੁਨ ਖੜਗੇ ਦੇ ਨਾਲ ਮੋਬਾਈਲ ਫੋਨ ਤੇ ਗੱਲਬਾਤ ਕੀਤੀ। ਵਿਰੋਧੀਆਂ ਨੇ ਇਹ ਸ਼ਰਤ ਰੱਖੀ ਕਿ ਉਹਨਾਂ ਨੂੰ ਡਿਪਟੀ ਸਪੀਕਰ ਦਾ ਅਹੁਦਾ ਚਾਹੀਦਾ ਹੈ, ਜਿਸ ਤੋਂ ਬਾਅਦ ਮੁੜ ਰਾਜਨਾਥ ਸਿੰਘ ਨੇ ਦੁਬਾਰਾ ਫੋਨ ਨਹੀਂ ਕੀਤਾ। ਰਾਜਨਾਥ ਸਿੰਘ ਜਦੋਂ ਬਾਹਰ ਆਉਂਦੇ ਨੇ ਤੇ ਮੀਡੀਆ ਦੇ ਨਾਲ ਗੱਲਬਾਤ ਦੇ ਵਿੱਚ ਦੱਸਦੇ ਨੇ ਕਿ ਉਹਨਾਂ ਨੇ ਮੱਲਿਕਾਰਜੁਨ ਖੜਗੇ ਦੇ ਨਾਲ 3 ਵਾਰ ਮੋਬਾਈਲ ਫੋਨ ਤੇ ਗੱਲਬਾਤ ਕੀਤੀ, ਪਰ ਇਹ ਗੱਲਬਾਤ ਬੇਸਿੱਟਾ ਰਹੀ, ਜਿਸ ਦਾ ਨਤੀਜਾ ਹੁਣ ਇਹ ਹੈ ਕਿ ਭਲਕੇ VOTING ਹੋਏਗੀ ਲੋਕ ਸਭਾ ਸਪੀਕਰ ਦੇ ਅਹੁਦੇ ਦੇ ਲਈ। ਇਹੀ ਨਹੀਂ, ਕਾਂਗਰਸ ਦੇ ਹੋਰ ਵੀ ਬਹੁਤ ਸਾਰੇ ਸੀਨੀਅਰ ਲੀਡਰਾਂ ਦੇ ਨਾਲ ਗੱਲਬਾਤ ਕੀਤੀ ਗਈ। ਅਮਿਤ ਸ਼ਾਹ, ਜੇਪੀ ਨੱਡਾ, ਪਿਊਸ਼ ਗੋਇਲ, ਲਲਨ ਸਿੰਘ, ਇਹਨਾਂ ਨੇ ਵੀ ਗੱਲਬਾਤ ਕੀਤੀ, ਪਰ ਕੋਈ ਵੀ ਸਿੱਟਾ ਨਹੀਂ ਨਿਕਲਿਆ, ਜਿਸ ਤੋਂ ਬਾਅਦ ਹੁਣ ਇਹ ਚਰਚਾ ਹੈ ਕਿ ਲੋਕ ਸਭਾ ਸਪੀਕਰ ਦੇ ਅਹੁਦੇ ਦੇ ਲਈ VOTING ਹੋਏਗੀ। ਤਾਂ ਜੇਕਰ ਓਮ ਬਿਰਲਾ ਜਿੱਤਦੇ ਨੇ, ਤਾਂ ਫਿਰ ਉਹ ਦੁਬਾਰਾ ਸਪੀਕਰ ਬਣਨ ਵਾਲੇ ਭਾਜਪਾ ਦੇ ਪਹਿਲੇ ਐਮਪੀ ਹੋਣਗੇ। ਔਰ ਉਸ ਤੋਂ ਇਲਾਵਾ ਇਹ ਵੀ ਦੱਸ ਦਈਏ ਕਿ ਇਸ ਵਕਤ NDA ਦੇ ਲਈ ਇਹ ਪਹਿਲਾ ਇਮਤਿਹਾਨ ਹੈ ਕਿ NDA ਆਪਣਾ ਲੋਕ ਸਭਾ ਸਪੀਕਰ ਬਣਾ ਪਾਉਂਦੀ ਹੈ ਜਾਂ ਫਿਰ ਵਿਰੋਧੀ ਜਿਹੜੇ ਨੇ ਉਹਨਾਂ ਦੇ ਕੋਲ ਜ਼ਿਆਦਾ VOTING ਆ ਜਾਂਦੀ ਹੈ। ਤਾਂ ਇਹ NDA ਦੇ ਇਮਤਿਹਾਨ ਦੀ ਪਹਿਲੀ ਘੜੀ ਹੈ। ਦੱਸ ਦਈਏ ਕਿ ਜਿੱਥੇ ਇੱਕ ਪਾਸੇ ਐਮਪੀਜ਼ ਦੇ ਵੱਲੋਂ ਸਹੁੰ ਚੁੱਕੀ ਗਈ ਹੈ, ਉੱਥੇ ਦੂਜੇ ਪਾਸੇ NDA ਦੇ ਲਈ ਇਹ ਪਹਿਲੇ ਇਮਤਿਹਾਨ ਦੀ ਪਹਿਲੀ ਘੜੀ ਕਿ ਉਹਨਾਂ ਨੇ ਲੋਕ ਸਭਾ ਸਪੀਕਰ ਦੇ ਅਹੁਦੇ ਤੇ ਆਪਣੇ ਕਿਸੇ ਲੀਡਰ ਨੂੰ ਬਿਠਾਉਣਾ ਹੈ। ਤਾਂ ਦੱਸ ਦਈਏ ਕਿ ਜਿੱਥੇ ਟੀਡੀਪੀ, ਜੇਡੀਯੂ ਦੇ ਵੱਲੋਂ ਲੋਕ ਸਭਾ ਸਪੀਕਰ ਦਾ ਅਹੁਦਾ, ਡਿਪਟੀ ਸਪੀਕਰ ਦਾ ਅਹੁਦਾ ਮੰਗਿਆ ਜਾ ਰਿਹਾ ਸੀ, ਜੇਕਰ ਟੀਡੀਪੀ ਜਾਂ ਜੇਡੀਯੂ ਦੇ ਵੱਲੋਂ ਇਹ ਅਹੁਦਾ ਨਾ ਮੰਗਿਆ ਗਿਆ ਹੁੰਦਾ ਤਾਂ ਸ਼ਾਇਦ NDA deputy speaker ਦਾ ਅਹੁਦਾ ਵਿਰੋਧੀਆਂ ਨੂੰ ਦੇ ਦਿੰਦੀ ਤੇ ਫਿਰ ਬਿਨਾਂ VOTING ਤੋਂ ਓਮ ਬਿਰਲਾ ਨੂੰ ਲੋਕ ਸਭਾ ਸਪੀਕਰ ਬਣਾਇਆ ਜਾਣਾ ਸੀ, ਪਰ ਹੁਣ ਅਜਿਹਾ ਨਹੀਂ ਹੈ। NDA ਦੇ ਅੱਗੇ ਮੁਸ਼ਕਿਲਾਂ ਦੀ ਘੜੀ ਹੈ ਔਰ ਵਿਰੋਧੀ ਜਿਹੜੇ ਨੇ ਇਸ ਵਕਤ ਕਾਫੀ ਜ਼ਿਆਦਾ ਐਕਟਿਵ ਨਜ਼ਰ ਆ ਰਹੇ ਨੇ। ਵਿਰੋਧੀਆਂ ਦਾ ਦੋ ਟੁੱਕ ਹੈ ਕਿ ਡਿਪਟੀ ਸਪੀਕਰ ਦਾ ਅਹੁਦਾ ਦਿਓ ਤੇ ਅਸੀਂ ਤੁਹਾਨੂੰ ਸਪੀਕਰ ਦੇ ਅਹੁਦੇ ਦੇ ਵਿੱਚ ਸਮਰਥਨ ਕਰਾਂਗੇ। ਤਾਂ ਦੱਸ ਦਈਏ ਕਿ ਭਲਕੇ ਹੁਣ VOTING ਹੋਏਗੀ, ਜਿਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ NDA ਆਪਣਾ ਇਮਤਿਹਾਨ ਪਾਸ ਕਰ ਪਾਈ ਹੈ ਜਾਂ ਫਿਰ ਵਿਰੋਧੀਆਂ ਦੇ ਹੱਥ ਲੋਕ ਸਭਾ ਸਪੀਕਰ ਦਾ ਅਹੁਦਾ ਚਲਿਆ ਗਿਆ। ਤੇ ਪੇਚ ਫਸਿਆ ਹੈ। ਦਰਅਸਲ ਅਮਿਤ ਸ਼ਾਹ, ਰਾਜਨਾਥ ਸਿੰਘ ਅਤੇ ਪਿਊਸ਼ ਗੋਇਲ ਉਹਨਾਂ ਦੇ ਵੱਲੋਂ ਵਿਰੋਧੀ ਪਾਰਟੀ ਦੇ ਲੀਡਰਾਂ ਦੇ ਨਾਲ ਗੱਲਬਾਤ ਕੀਤੀ ਗਈ ਸੀ, ਮੋਬਾਈਲ ਫੋਨ ਦੇ ਜ਼ਰੀਏ ਸੰਪਰਕ ਬਣਾਇਆ ਗਿਆ ਸੀ ਤੇ ਸਮਰਥਨ ਦੀ ਮੰਗ ਕੀਤੀ ਗਈ ਸੀ, ਪਰ ਉਹਨਾਂ ਨੇ ਸਮਰਥਨ ਦੇਣ ਤੋਂ ਇਨਕਾਰ ਕਰ ਦਿੱਤਾ। ਹਾਲਾਂਕਿ ਉਹਨਾਂ ਦੇ ਵੱਲੋਂ ਅਤੇ ਰਾਹੁਲ ਗਾਂਧੀ ਉਹਨਾਂ ਦੇ ਵੱਲੋਂ ਇੱਕ ਸ਼ਰਤ ਰੱਖੀ ਗਈ ਕਿ ਜੇਕਰ ਤੁਸੀਂ ਡਿਪਟੀ ਸਪੀਕਰ ਦਾ ਅਹੁਦਾ ਵਿਰੋਧੀਆਂ ਨੂੰ ਦੇ ਦਿੰਦੇ ਹੋ ਤਾਂ ਅਸੀਂ ਲੋਕ ਸਭਾ ਦੇ ਵਿੱਚ ਤੁਹਾਡੇ ਸਪੀਕਰ ਦਾ ਸਮਰਥਨ ਕਰਾਂਗੇ, ਪਰ ਰਾਹੁਲ ਗਾਂਧੀ ਉਹਨਾਂ ਦੇ ਮੁਤਾਬਿਕ ਦੁਬਾਰਾ ਤੋਂ ਰਾਜਨਾਥ ਸਿੰਘ, ਅਮਿਤ ਸ਼ਾਹ ਅਤੇ ਪਿਊਸ਼ ਗੋਇਲ ਦਾ ਕੋਈ ਵੀ ਫੋਨ ਨਹੀਂ ਆਇਆ। ਤੇ ਜਦੋਂ ਮੀਡੀਆ ਨੇ ਇਸ ਬਾਬਤ ਰਾਜਨਾਥ ਸਿੰਘ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਰਾਜਨਾਥ ਸਿੰਘ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਮੱਲਿਕਾਰਜੁਨ ਖੜਗੇ ਉਹਨਾਂ ਦੇ ਨਾਲ ਮੋਬਾਈਲ ਫੋਨ ਤੇ 3 ਵਾਰ ਗੱਲਬਾਤ ਕੀਤੀ ਹੈ। ਤੇ ਰਾਹੁਲ ਗਾਂਧੀ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਡਿਪਟੀ ਸਪੀਕਰ ਦੇ ਅਹੁਦੇ ਦੀ ਮੰਗ ਕੀਤੀ ਤਾਂ ਫਿਰ ਉਸ ਤੋਂ ਬਾਅਦ ਦੁਬਾਰਾ ਸਾਨੂੰ ਕੋਈ ਵੀ ਕਾਲ ਨਹੀਂ ਆਈ ਅਤੇ ਨਾ ਹੀ ਸਾਡੇ ਨਾਲ ਸੰਪਰਕ ਬਣਾਇਆ ਗਿਆ। ਤਾਂ ਦੱਸ ਦਈਏ ਕਿ ਸੱਤਾ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਹੈ ਉਹ ਇਸ ਵਕਤ ਲੋਕ ਸਭਾ ਸਪੀਕਰ ਦੇ ਅਹੁਦੇ ਦੇ ਉੱਤੇ ਕੋਈ ਵੀ ਸੈਟਲਮੈਂਟ ਜਾਂ ਕੋਈ ਵੀ ਸ਼ਰਤ ਮੰਨਣ ਦੇ ਲਈ ਤਿਆਰ ਨਹੀਂ ਹੈ, ਜਿਸ ਦਾ ਹੁਣ ਨਤੀਜਾ ਇਹ ਹੈ ਕਿ 26 ਜੂਨ ਨੂੰ ਯਾਨੀ ਕਿ ਭਲਕੇ 11 ਵਜੇ ਲੋਕ ਸਭਾ ਸਪੀਕਰ ਦੇ ਅਹੁਦੇ ਤੇ VOTING ਹੋਏਗੀ। ਤਾਂ NDA ਦੇ ਵੱਲੋਂ ਓਮ ਬਿਰਲਾ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ ਤੇ ਦੱਸ ਦਈਏ ਕਿ ਉਹਨਾਂ ਦੇ ਸਾਹਮਣੇ ਕੇ ਸੁਰੇਸ਼ ਕਾਂਗਰਸ ਦੇ ਉਮੀਦਵਾਰ ਨੇ। ਤਾਂ ਓਮ ਬਿਰਲਾ ਦੇ ਖਿਲਾਫ ਕਾਂਗਰਸ ਨੇ ਕੇ ਸੁਰੇਸ਼ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਰਾਹੁਲ ਗਾਂਧੀ ਹੁਣਾਂ ਨੇ ਵੀ ਕਿਹਾ ਕਿ ਜੇਕਰ NDA ਡਿਪਟੀ ਸਪੀਕਰ ਦਾ ਅਹੁਦਾ ਸਾਨੂੰ ਦੇ ਦਿੰਦੀ ਤਾਂ ਅਸੀਂ ਸਮਰਥਨ ਕਰ ਦੇਣਾ ਸੀ, ਕਿਉਂਕਿ ਜਦੋਂ ਤੋਂ ਸਰਕਾਰ ਦੇ ਵੱਲੋਂ ਸਹੁੰ ਚੁੱਕੀ ਗਈ ਹੈ ਉਦੋਂ ਤੋਂ ਹੀ ਇਹ ਚਰਚਾ ਦਾ ਵਿਸ਼ਾ ਸੀ ਕਿ ਲੋਕ ਸਭਾ ਦਾ ਸਪੀਕਰ ਕੌਣ ਹੋਏਗਾ, ਕਿਉਂਕਿ ਟੀਡੀਪੀ ਦੇ ਵੱਲੋਂ ਤੇ ਜੇਡੀਯੂ ਦੇ ਵੱਲੋਂ, ਦੋਨਾਂ ਦੇ ਵੱਲੋਂ ਲੋਕ ਸਭਾ ਸਪੀਕਰ ਦੇ ਅਹੁਦੇ ਦੀ ਮੰਗ ਕੀਤੀ ਜਾ ਰਹੀ ਸੀ ਔਰ ਡਿਪਟੀ ਸਪੀਕਰ ਦੇ ਅਹੁਦੇ ਦੀ ਵੀ ਮੰਗ ਚੱਲ ਰਹੀ ਸੀ। ਤਾਂ ਇਸ ਵਿਚਾਲੇ NDA ਦੇ ਲਈ ਇਹ ਮੁਸ਼ਕਿਲਾਂ ਦੀ ਘੜੀ ਹੈ। ਲੋਕ ਸਭਾ ਸਪੀਕਰ ਦੇ ਅਹੁਦੇ ਦੇ ਉੱਤੇ ਜੇਕਰ ਓਮ ਬਿਰਲਾ ਬਹੁਮਤ ਦੇ ਨਾਲ ਜਿੱਤ ਜਾਂਦੇ ਨੇ ਤਾਂ ਉਹ ਅਜਿਹੇ ਪਹਿਲੇ ਸਾਂਸਦ ਹੋਣਗੇ ਜਿਹੜੇ ਦੂਜੀ ਵਾਰ ਸਪੀਕਰ ਬਣਨਗੇ। ਤਾਂ ਦੱਸ ਦਈਏ ਕਿ 2019 ਤੋਂ 2024 ਤੱਕ ਉਹ ਲੋਕ ਸਭਾ ਦੇ ਸਪੀਕਰ ਰਹੇ ਤੇ ਹੁਣ ਮੁੜ ਤੋਂ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਤਾਂ ਅੱਜ ਸਦਨ ਦੀ ਕਾਰਵਾਈ ਦਾ ਦੂਜਾ ਦਿਨ ਸੀ, ਜਿੱਥੇ ਪੰਜਾਬ ਤੋਂ ਜਿੱਤੇ ਹੋਏ 12 ਐਮਪੀਜ਼ ਦੇ ਵੱਲੋਂ ਸਹੁੰ ਚੁੱਕੀ ਗਈ ਔਰ ਇਸ ਵਿਚਾਲੇ ਦੱਸ ਦਈਏ ਕਿ ਲੋਕ ਸਭਾ ਦੇ ਸਪੀਕਰ ਦੇ ਅਹੁਦੇ ਦੇ ਲਈ 26 ਜੂਨ ਯਾਨੀ ਭਲਕੇ 11 ਵਜੇ VOTING ਹੋਏਗੀ। ਤਾਂ ਇਸ ਦੌਰਾਨ ਜਦੋਂ ਓਮ ਬਿਰਲਾ ਨਾਮਜ਼ਦਗੀ ਭਰਨ ਲਈ ਜਾਂਦੇ ਨੇ ਤਾਂ ਜੇਪੀ ਨੱਡਾ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ NDA ਦੇ ਹੋਰ ਨੇਤਾ ਉੱਥੇ ਮੌਜੂਦ ਸੀ ਤੇ ਕਾਂਗਰਸ ਦੇ ਐਮਪੀ ਕੇ ਸੁਰੇਸ਼ ਨੇ ਲੋਕ ਸਭਾ ਸਪੀਕਰ ਦੇ ਅਹੁਦੇ ਦੇ ਲਈ ਨਾਮਜ਼ਦਗੀ ਭਰੀ ਹੈ। ਤਾਂ ਨਾਮਜ਼ਦਗੀ ਭਰਨ ਤੋਂ ਪਹਿਲਾਂ ਰਾਹੁਲ ਗਾਂਧੀ ਦਾ ਵੱਡਾ ਬਿਆਨ ਆਇਆ ਸੀ। ਉਹਨਾਂ ਦਾ ਕਹਿਣਾ ਕਿ ਰਾਜਨਾਥ ਸਿੰਘ ਉਹਨਾਂ ਨੇ ਮੱਲਿਕਾਰਜੁਨ ਖੜਗੇ ਦੇ ਨਾਲ ਮੋਬਾਈਲ ਫੋਨ ਤੇ ਗੱਲਬਾਤ ਕੀਤੀ। ਵਿਰੋਧੀਆਂ ਨੇ ਇਹ ਸ਼ਰਤ ਰੱਖੀ ਕਿ ਉਹਨਾਂ ਨੂੰ ਡਿਪਟੀ ਸਪੀਕਰ ਦਾ ਅਹੁਦਾ ਚਾਹੀਦਾ ਹੈ, ਜਿਸ ਤੋਂ ਬਾਅਦ ਮੁੜ ਰਾਜਨਾਥ ਸਿੰਘ ਨੇ ਦੁਬਾਰਾ ਫੋਨ ਨਹੀਂ ਕੀਤਾ। ਰਾਜਨਾਥ ਸਿੰਘ ਜਦੋਂ ਬਾਹਰ ਆਉਂਦੇ ਨੇ ਤੇ ਮੀਡੀਆ ਦੇ ਨਾਲ ਗੱਲਬਾਤ ਦੇ ਵਿੱਚ ਦੱਸਦੇ ਨੇ ਕਿ ਉਹਨਾਂ ਨੇ ਮੱਲਿਕਾਰਜੁਨ ਖੜਗੇ ਦੇ ਨਾਲ 3 ਵਾਰ ਮੋਬਾਈਲ ਫੋਨ ਤੇ ਗੱਲਬਾਤ ਕੀਤੀ, ਪਰ ਇਹ ਗੱਲਬਾਤ ਬੇਸਿੱਟਾ ਰਹੀ, ਜਿਸ ਦਾ ਨਤੀਜਾ ਹੁਣ ਇਹ ਹੈ ਕਿ ਭਲਕੇ VOTING ਹੋਏਗੀ ਲੋਕ ਸਭਾ ਸਪੀਕਰ ਦੇ ਅਹੁਦੇ ਦੇ ਲਈ। ਇਹੀ ਨਹੀਂ, ਕਾਂਗਰਸ ਦੇ ਹੋਰ ਵੀ ਬਹੁਤ ਸਾਰੇ ਸੀਨੀਅਰ ਲੀਡਰਾਂ ਦੇ ਨਾਲ ਗੱਲਬਾਤ ਕੀਤੀ ਗਈ। ਅਮਿਤ ਸ਼ਾਹ, ਜੇਪੀ ਨੱਡਾ, ਪਿਊਸ਼ ਗੋਇਲ, ਲਲਨ ਸਿੰਘ, ਇਹਨਾਂ ਨੇ ਵੀ ਗੱਲਬਾਤ ਕੀਤੀ, ਪਰ ਕੋਈ ਵੀ ਸਿੱਟਾ ਨਹੀਂ ਨਿਕਲਿਆ, ਜਿਸ ਤੋਂ ਬਾਅਦ ਹੁਣ ਇਹ ਚਰਚਾ ਹੈ ਕਿ ਲੋਕ ਸਭਾ ਸਪੀਕਰ ਦੇ ਅਹੁਦੇ ਦੇ ਲਈ VOTING ਹੋਏਗੀ। ਤਾਂ ਜੇਕਰ ਓਮ ਬਿਰਲਾ ਜਿੱਤਦੇ ਨੇ ਤਾਂ ਫਿਰ ਉਹ ਦੁਬਾਰਾ ਸਪੀਕਰ ਬਣਨ ਵਾਲੇ ਭਾਜਪਾ ਦੇ ਪਹਿਲੇ ਐਮਪੀ ਹੋਣਗੇ। ਔਰ ਉਸ ਤੋਂ ਇਲਾਵਾ ਇਹ ਵੀ ਦੱਸ ਦਈਏ ਕਿ ਇਸ ਵਕਤ NDA ਦੇ ਲਈ ਇਹ ਪਹਿਲਾ ਇਮਤਿਹਾਨ ਹੈ ਕਿ NDA ਆਪਣਾ ਲੋਕ ਸਭਾ ਸਪੀਕਰ ਬਣਾ ਪਾਉਂਦੀ ਹੈ ਜਾਂ ਫਿਰ ਵਿਰੋਧੀ ਜਿਹੜੇ ਨੇ ਉਹਨਾਂ ਦੇ ਕੋਲ ਜ਼ਿਆਦਾ VOTING ਆ ਜਾਂਦੀ ਹੈ। ਤਾਂ ਇਹ NDA ਦੇ ਇਮਤਿਹਾਨ ਦੀ ਪਹਿਲੀ ਘੜੀ ਹੈ। ਦੱਸ ਦਈਏ ਕਿ ਜਿੱਥੇ ਇੱਕ ਪਾਸੇ ਐਮਪੀਜ਼ ਦੇ ਵੱਲੋਂ ਸਹੁੰ ਚੁੱਕੀ ਗਈ ਹੈ, ਉੱਥੇ ਦੂਜੇ ਪਾਸੇ NDA ਦੇ ਲਈ ਇਹ ਪਹਿਲੇ ਇਮਤਿਹਾਨ ਦੀ ਪਹਿਲੀ ਘੜੀ ਕਿ ਉਹਨਾਂ ਨੇ ਲੋਕ ਸਭਾ ਸਪੀਕਰ ਦੇ ਅਹੁਦੇ ਤੇ ਆਪਣੇ ਕਿਸੇ ਲੀਡਰ ਨੂੰ ਬਿਠਾਉਣਾ ਹੈ। ਤਾਂ ਦੱਸ ਦਈਏ ਕਿ ਜਿੱਥੇ ਟੀਡੀਪੀ, ਜੇਡੀਯੂ ਦੇ ਵੱਲੋਂ ਲੋਕ ਸਭਾ ਸਪੀਕਰ ਦਾ ਅਹੁਦਾ, ਡਿਪਟੀ ਸਪੀਕਰ ਦਾ ਅਹੁਦਾ ਮੰਗਿਆ ਜਾ ਰਿਹਾ ਸੀ, ਜੇਕਰ ਟੀਡੀਪੀ ਜਾਂ ਜੇਡੀਯੂ ਦੇ ਵੱਲੋਂ ਇਹ ਅਹੁਦਾ ਨਾ ਮੰਗਿਆ ਗਿਆ ਹੁੰਦਾ ਤਾਂ ਸ਼ਾਇਦ NDA ਡਿਪਟੀ ਸਪੀਕਰ ਦਾ ਅਹੁਦਾ ਵਿਰੋਧੀਆਂ ਨੂੰ ਦੇ ਦਿੰਦੀ ਤੇ ਫਿਰ ਬਿਨਾਂ VOTING ਤੋਂ ਓਮ ਬਿਰਲਾ ਨੂੰ ਲੋਕ ਸਭਾ ਸਪੀਕਰ ਬਣਾਇਆ ਜਾਣਾ ਸੀ, ਪਰ ਹੁਣ ਅਜਿਹਾ ਨਹੀਂ ਹੈ। NDA ਦੇ ਅੱਗੇ ਮੁਸ਼ਕਿਲਾਂ ਦੀ ਘੜੀ ਹੈ ਔਰ ਵਿਰੋਧੀ ਜਿਹੜੇ ਨੇ ਇਸ ਵਕਤ ਕਾਫੀ ਜ਼ਿਆਦਾ ਐਕਟਿਵ ਨਜ਼ਰ ਆ ਰਹੇ ਨੇ। ਵਿਰੋਧੀਆਂ ਦਾ ਦੋ ਟੁੱਕ ਹੈ ਕਿ ਡਿਪਟੀ ਸਪੀਕਰ ਦਾ ਅਹੁਦਾ ਦਿਓ ਤੇ ਅਸੀਂ ਤੁਹਾਨੂੰ ਸਪੀਕਰ ਦੇ ਅਹੁਦੇ ਦੇ ਵਿੱਚ ਸਮਰਥਨ ਕਰਾਂਗੇ। ਤਾਂ ਦੱਸ ਦਈਏ ਕਿ ਭਲਕੇ ਹੁਣ VOTING ਹੋਏਗੀ, ਜਿਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ NDA ਆਪਣਾ ਇਮਤਿਹਾਨ ਪਾਸ ਕਰ ਪਾਈ ਹੈ ਜਾਂ ਫਿਰ ਵਿਰੋਧੀਆਂ ਦੇ ਹੱਥ ਲੋਕ ਸਭਾ ਸਪੀਕਰ ਦਾ ਅਹੁਦਾ ਚਲਿਆ ਗਿਆ। ਤੇ ਪੇਚ ਫਸਿਆ ਹੈ। ਦਰਅਸਲ ਅਮਿਤ ਸ਼ਾਹ, ਰਾਜਨਾਥ ਸਿੰਘ ਅਤੇ ਪਿਊਸ਼ ਗੋਇਲ ਉਹਨਾਂ ਦੇ ਵੱਲੋਂ ਵਿਰੋਧੀ ਪਾਰਟੀ ਦੇ ਲੀਡਰਾਂ ਦੇ